ਜੇ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ ਜਾਂ ਦੂਜਿਆਂ ਲੋਕਾਂ ਨੂੰ ਹੱਕ ਹੈ ਆਪਦੇ ਪਰਿਵਾਰਾਂ 'ਚ ਰਹਿਣ ਦਾ, ਜੇ ਗ੍ਰਹਿ ਮੰਤਰੀ ਨੂੰ ਹੱਕ ਹੈ, ਤਾਂ ਉਹਨਾਂ ਜਿਹੜੇ ਉਹ ਕੌਮ ਦੇ ਬੰਦੀ ਸਿੰਘ ਨੇ ਜਾਂ ਜਿਹੜੇ ਸਿਆਸੀ ਕੈਦੀ ਨੇ, ਜਿਨ੍ਹਾਂ ਉੱਤੇ ਅੱਜ ਤੱਕ ਕੋਈ ਟ੍ਰਾਇਲ ਨਹੀਂ ਚਲਾਇਆ ਗਿਆ, ਉਹਨਾਂ ਨੂੰ ਰਿਹਾ ਕਰਨ ਨਾਲ ਕੋਈ ਅਸ਼ਾਂਤੀ ਨਹੀਂ ਫੈਲਣ ਲੱਗੀ। ਪਰ ਜੇਕਰ ਉਹਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਫਿਰ ਲੋਕਾਂ ਦੇ ਦਿਲਾਂ ਵਿੱਚ ਰੋਹ ਜਾਗਣਾ ਜ਼ਰੂਰੀ ਹੈ। ਸਰਕਾਰ ਤੋਂ ਉਹ ਰੋਹ ਫਿਰ ਸੰਭਾਲਿਆ ਨਹੀਂ ਜਾਣਾ। ਪੰਜਾਬ ਦੇ ਦਸ ਸਾਲ ਵਾਇਲੇਸ਼ਨ ਸਰਕਾਰ ਨੇ ਕੀਤੀ, ਦਰਬਾਰ ਸਾਹਿਬ ਦੇ ਉੱਤੇ ਹਮਲਾ ਸਰਕਾਰ ਨੇ ਕੀਤਾ, ਭਾਰਤੀ ਫੌਜ ਨੇ ਕੀਤਾ। ਉਹਦੇ ਰਿਐਕਸ਼ਨ ਦੇ ਵਿੱਚ ਜੋ ਇਹਨਾਂ ਨੌਜਵਾਨਾਂ ਨੇ ਕੀਤਾ ਸੀਗਾ, ਉਸ ਤੋਂ ਬਾਅਦ ਦੱਸੋ ਇੰਨੇ ਸਾਲ ਉਹ ਜੇਲ੍ਹਾਂ 'ਚ ਰਹਿ ਚੁੱਕੇ ਆ, ਕਿਸੇ ਇੱਕ ਜੇਲ੍ਹ 'ਚ ਰਹਿੰਦਿਆਂ ਹੋਏ ਵੀ ਕਿਸੇ ਇੱਕ ਵਿਅਕਤੀ ਨੂੰ ਨੁਕਸਾਨ ਤੱਕ ਨਹੀਂ ਪਹੁੰਚਾਇਆ। ਗੁਰਦੀਪ ਸਿੰਘ ਖੇੜਾ ਵਰਗੇ ਪੈਰੋਲ ਤੇ ਆਉਂਦੇ ਰਹੇ ਆ, ਉਹਨਾਂ ਨੇ ਪੈਰੋਲ ਦੇ ਦੌਰਾਨ ਕਿਸੇ ਇੱਕ ਸਿੰਗਲ ਵਿਅਕਤੀ ਨੂੰ ਨੁਕਸਾਨ ਤੱਕ ਨਹੀਂ ਪਹੁੰਚਾਇਆ। ਕੋਈ ਵੀ ਜਿਹੜੀ ਮੌਕੇ ਦੀ ਸਰਕਾਰ ਹੁੰਦੀ, ਜਦੋਂ ਮੁਗਲ ਸਲਤਨਤ ਸੀ ਤਾਂ ਉਹ ਜਿਹੜੇ ਸਾਡੇ ਸਿੱਖ ਯੋਧਿਆਂ ਨੂੰ ਅੱਤਵਾਦੀ ਕਹਿੰਦੀ ਰਹੀ। ਅਜੋਕੀ ਸਰਕਾਰ ਬੇਸ਼ੱਕ ਸਾਨੂੰ ਧਾਰਮਿਕ ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ ਜਾਂ ਆਪਦੇ ਸਿਆਸੀ ਵਿਰੋਧੀ ਨੂੰ ਅੱਤਵਾਦੀ ਕਹਿੰਦੀ ਹੋਵੇ, ਪਰ ਜਦੋਂ ਇਹ ਯੁੱਗ ਬਦਲੇਗਾ, ਲੋਕਾਂ ਦੇ ਰਹਿਣ ਲਾਇਕ ਸਮਾਜ ਬਣੇਗਾ, ਤਾਂ ਇਹ ਲੋਕ ਇਤਿਹਾਸ ਦੇ ਵਿੱਚ ਹੀਰੋ ਗਿਣੇ ਜਾਣਗੇ ਤੇ ਸਰਕਾਰ ਜਾਬਰ, ਅੱਤਵਾਦੀ ਤੇ ਨਸਲਕੁਸ਼ੀ ਕਰਨ ਦੇ ਤੌਰ ਤੇ ਇਹ ਮੰਨੀ ਜਾਵੇਗੀ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਕੌਮੀ ਇਨਸਾਫ ਮੋਰਚਾ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਦਿੱਲੀ ਮਾਰਚ ਦੇ ਲਈ ਜਾਣਾ ਸੀ, ਪਰ ਸ਼ੰਭੂ ਬਾਰਡਰ ਤੇ ਅੱਜ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਕਿਸਾਨਾਂ ਦੇ ਵੱਲੋਂ ਇੱਥੇ ਹੀ ਧਰਨਾ ਲਗਾਇਆ ਗਿਆ। ਬਾਈ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਬਾਈ ਸਾਡੇ ਨਾਲ ਨੇ। ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ ਬੈਰੀਕੇਡਿੰਗ ਕਰਕੇ ਹਰਿਆਣਾ ਪੁਲਿਸ ਦੇ ਵੱਲੋਂ ਤੁਹਾਨੂੰ ਰੋਕਿਆ ਗਿਆ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਹਰਿਆਣੇ ਦੀ ਪੁਲਿਸ ਜਿਹੜੀ ਆ ਉਹ ਬੀਜੇਪੀ ਦੀ ਸਰਕਾਰ ਹਰਿਆਣੇ 'ਚ ਔਰ ਕੇਂਦਰ ਦੇ ਜਿਹੜੀ ਬੀਜੇਪੀ ਸਰਕਾਰ ਹੈ, ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦੀ ਹੈ, ਉਹਦੇ ਵੱਲੋਂ ਰੋਕਿਆ ਗਿਆ। ਔਰ ਸਾਡਾ ਫੈਸਲਾ ਕੌਮੀ ਇਨਸਾਫ ਮੋਰਚਾ ਜਿਹੜਾ ਤਿੰਨ ਸਾਲ ਤੋਂ ਮੋਹਾਲੀ ਚੰਡੀਗੜ੍ਹ ਦੇ ਹੱਥ ਤੇ ਚੱਲ ਰਿਹਾ, ਉਹਦੀਆਂ ਜਿਹੜੀਆਂ ਮੰਗਾਂ ਚੋਂ ਜਿਹੜੀ ਸਭ ਤੋਂ ਮੁੱਖ ਮੰਗ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਔਰ ਸਾਰੇ ਸਿਆਸੀ ਕੈਦੀ ਨੇ ਜਿਹੜੇ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ, ਜਿਹੜੀਆਂ ਭਾਰਤ ਸਰਕਾਰ ਦਾ ਵਿਰੋਧ ਕਰਦੇ ਨੇ, ਚਾਹੇ ਯੂਏਪੀਏ ਲਾ ਕੇ ਜਾਂ ਐਨਐਸਏ ਲਾ ਕੇ ਜੇਲ੍ਹਾਂ 'ਚ ਡੱਕੇ ਨੇ, ਜਾਂ ਜਗਤਾਰ ਸਿੰਘ ਹਵਾਰਾ ਤੇ ਉਸਦੇ ਜਿਹੜੇ ਸਾਥੀ ਨੇ ਜਿਹੜੇ ਆਪਣੇ ਕੀਤੇ ਹੋਏ ਕੰਮ ਤੋਂ ਕਿਤੇ ਵੱਧ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਦੇ ਉੱਪਰ ਚੱਲਦੇ ਦਰਜਨਾਂ ਕੇਸਾਂ 'ਚੋਂ ਉਹ ਬਰੀ ਹੋ ਚੁੱਕੇ ਨੇ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਜਦ ਕਿ ਭਾਰਤ ਦੇ ਵਿੱਚ ਬਲਾਤਕਾਰੀਆਂ ਤੇ ਦੰਗਾਕਾਰੀਆਂ ਨੂੰ ਪਰੋਲਾਂ ਵੀ ਮਿਲਦੀਆਂ ਨੇ ਤੇ ਰਿਹਾ ਵੀ ਹੋ ਚੁੱਕੇ ਨੇ। ਸੋ ਅਸੀਂ ਇਸ ਮੰਗ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਨੂੰ ਅੱਜ ਸੱਦਾ ਦਿੱਤਾ ਸੀਗਾ ਕਿ ਅੱਜ ਸ਼ਾਮ ਨੂੰ ਅਸੀਂ ਜਿਹੜੇ ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਜਦੋਂ ਉਦੋਂ ਮੁਗਲ ਫਾਸ਼ੀਵਾਦ ਸੀਗਾ ਜੋ ਦੂਜੇ ਧਰਮਾਂ ਨੂੰ ਲਤਾੜਦਾ ਸੀਗਾ, ਉਹਦੇ ਖਿਲਾਫ ਸ਼ਹਾਦਤ ਦਿੱਤੀ ਸੀ, ਤਾਂ ਅੱਜ ਜਿਹੜਾ ਦਿੱਲੀ ਦੇ ਹਾਕਮ ਬੈਠਾ ਉਹਦੇ ਉਹਨੂੰ ਜਗਾਉਣ ਲਈ ਕਿ ਅਸੀਂ ਅੱਜ ਸ਼ਾਮ ਨੂੰ ਚੌਦਾਂ ਤਰੀਕ ਨੂੰ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ, ਭਾਈ ਦਿਆਲਾ ਜੀ ਤੇ ਦੂਸਰੇ ਸਿੰਘਾਂ ਦੀ, ਉੱਥੇ ਅਸੀਂ ਜਾ ਕੇ ਅੱਜ ਸ਼ਾਮ ਨੂੰ ਅਰਦਾਸ ਕਰਨੀ ਸੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਦੀ। ਔਰ ਉਸ ਤੋਂ ਬਾਅਦ ਅਸੀਂ ਬੰਗਲਾ ਸਾਹਿਬ ਜਾ ਕੇ ਰੁਕਣਾ ਸੀ ਸਾਰੀਆਂ ਜਥੇਬੰਦੀਆਂ ਨੇ, ਔਰ ਸਵੇਰੇ ਬੰਗਲਾ ਸਾਹਿਬ ਤੋਂ ਅਸੀਂ ਜੰਤਰ ਮੰਤਰ ਤੱਕ ਮਾਰਚ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣਾ ਸੀ ਕਿ ਇਸ ਦੇਸ਼ ਦਾ ਕਾਨੂੰਨ ਹਰ ਕਿਸੇ ਨੂੰ ਡੈਮੋਕ੍ਰੇਸੀ ਦਿੰਦਾ ਔਰ ਜਿਹੜਾ ਵੀ ਕਿਸੇ ਵਿਅਕਤੀ ਨੇ ਕੋਈ ਕੰਮ ਕੀਤਾ ਉਹਦੀ ਬਣਦੀ ਸਜ਼ਾ ਅਗਰ ਉਹ ਭੁਗਤ ਚੁੱਕਾ ਤਾਂ ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਵੇ, ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਿੱਖ ਕੈਦੀਆਂ ਨੂੰ, ਔਰ ਜਿੰਨੇ ਵੀ ਸਿਆਸੀ ਕੈਦੀ ਨੇ ਭਾਰਤ ਸਰਕਾਰ ਦੇ ਵਿਰੋਧੀ, ਉਹ ਚਾਹੇ ਉਮਰ ਖਾਲਦ ਹੋਣ ਜਾਂ ਜਿਹੜੇ ਵਰਵਰਾ ਰਾਓ ਵਰਗੇ ਹੋਣ ਜਾਂ ਕਸ਼ਮੀਰ ਦੇ, ਜਾਂ ਜਿਹੜੇ ਸੋਨਮ ਵਾਂਗਚੁਕ ਜਿਹੜੇ ਹੈਗੇ ਨੇ ਜਿਹੜੇ ਲਦਾਖ ਦੇ ਵਾਸਤੇ ਆਵਾਜ਼ ਚੁੱਕਦੇ ਸੀ, ਜਾਂ ਜਿੰਨੇ ਵੀ ਧਾਰਮਿਕ ਘੱਟ ਗਿਣਤੀਆਂ ਨਾਲ ਸੰਬੰਧਿਤ ਨੇ, ਦਲਿਤਾਂ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਨੈਕਸਲਾਈਟ ਮਾਓਵਾਦੀ ਕਹਿ ਕੇ ਜੇਲ੍ਹਾਂ 'ਚ ਡੱਕਿਆ ਹੋਇਆ, ਉਹਨਾਂ ਸਾਰਿਆਂ ਨੂੰ ਰਿਹਾ ਕਰੋ। ਪਰ ਇਸ ਮਾਰਚ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਵੱਲੋਂ ਲਗਾਤਾਰ ਏਜੰਸੀਆਂ ਵੱਲੋਂ ਮੈਸੇਜ ਆ ਰਿਹਾ ਸੀਗਾ ਕਿ ਅਸੀਂ ਤੁਹਾਨੂੰ ਦਿੱਲੀ ਨਹੀਂ ਜਾਣ ਦੇ ਸਕਦੇ, ਜਾਂ ਜਿਹੜਾ ਕੋਈ ਬੰਬ ਧਮਾਕੇ ਦਾ ਰੌਲਾ ਬਹਾਨਾ ਬਣਾ ਕੇ। ਸੋ ਸਾਡਾ ਪੀਸਫੁਲ ਪ੍ਰੋਟੈਸਟ ਸੀ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਨੇ, ਸਿਰਫ ਝੰਡਿਆਂ ਦੇ ਨਾਲ ਸ਼ਾਂਤੀਪੂਰਵਕ ਮਾਰਚ ਕਰਦੇ ਅੱਗੇ ਜਾ ਰਹੇ ਸੀ। ਸੋ ਇੱਥੇ ਕੇਂਦਰ ਸਰਕਾਰ ਨੇ, ਬੀਜੇਪੀ ਨੇ ਔਰ ਹਰਿਆਣੇ ਦੀ ਔਰ ਕੇਂਦਰ ਨੇ ਰਲ ਕੇ ਸਾਨੂੰ ਰੋਕਿਆ। ਇਹ ਬਹੁਤ ਹੀ ਸ਼ਰਮਨਾਕ ਹੈ। ਇਹ ਧਾਰਮਿਕ ਘੱਟ ਗਿਣਤੀਆਂ ਵਿਰੋਧੀ ਹੈ, ਪੰਜਾਬੀਆਂ ਵਿਰੋਧੀ ਔਰ ਪੰਜਾਬ ਦੇ ਸਿੱਖ ਭਾਈਚਾਰੇ ਦੇ ਵਿਰੋਧੀ ਹੈ ਬੀਜੇਪੀ ਸਰਕਾਰ। ਸੋ ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਜੋ ਕਿ ਤੁਸੀਂ ਅੱਜ ਇੱਥੇ ਸ਼ੰਭੂ ਪਹੁੰਚੇ ਹੋ, ਕੀ ਅੱਗੇ ਦਿੱਲੀ ਜਾਣ ਦੀ ਮਨਜ਼ੂਰੀ ਤੁਹਾਨੂੰ ਮਿਲੀ ਸੀਗੀ?
ਦੇਖੋ, ਅਸੀਂ ਬਹੁਤ ਸਮਾਂ ਪਹਿਲਾਂ, ਲਗਭਗ ਦੋ ਢਾਈ ਮਹੀਨੇ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਕਿ ਅਸੀਂ ਇੱਕ ਦਿਨ ਦਾ ਪ੍ਰੋਗਰਾਮ ਕਰਨਾ। ਕੋਈ ਅਸੀਂ ਅੱਜ ਟਰੈਕਟਰ ਲੈ ਕੇ ਨਹੀਂ ਆਏ, ਕੋਈ ਅਸੀਂ ਟਰਾਲੀਆਂ ਲੈ ਕੇ ਨਹੀਂ ਆਏ ਵੀ ਅਸੀਂ ਕੋਈ ਪੱਕਾ ਮੋਰਚਾ ਹਾਲੇ, ਕਿਉਂਕਿ ਸਾਡਾ ਇੱਕ ਮੋਰਚਾ ਕੌਮੀ ਇਨਸਾਫ ਮੋਰਚੇ ਦਾ ਇੱਕ ਮੋਰਚਾ ਆਲਰੇਡੀ ਜਿਹੜਾ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਪਿਛਲੇ ਤਿੰਨ ਸਾਲ ਤੋਂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਸਿਰਫ ਅਰਦਾਸ ਕਰਨ ਤੇ ਉਸ ਤੋਂ ਬਾਅਦ ਮਾਰਚ ਕਰਕੇ ਮੰਗ ਪੱਤਰ ਸੌਂਪਣ ਦਾ ਸੀ, ਪਰ ਸਰਕਾਰ ਇਹਦੇ ਲਈ ਵੀ ਤਿਆਰ ਨਹੀਂ। ਸਾਨੂੰ ਜਿਹੜਾ ਦਿੱਲੀ ਦੇ ਵਿੱਚ ਕੀ ਪੰਜਾਬ ਦੀ ਹੱਦ ਤੋਂ ਅੱਗੇ ਜਾਣ ਦੇ ਲਈ ਤਿਆਰ ਨਹੀਂ। ਸੋ ਇਸ ਕਰਕੇ ਸਰਕਾਰ ਦਾ ਇਹ ਬਹੁਤ ਮਾੜਾ ਰਵੱਈਆ ਹੈ ਸਾਡੇ ਪੰਜਾਬੀਆਂ ਪ੍ਰਤੀ, ਖਾਸ ਕਰਕੇ ਸਿੱਖ ਭਾਈਚਾਰੇ ਪ੍ਰਤੀ। ਜੀ,
ਜਿਵੇਂ ਕਿ ਬਾਈ ਜੀ ਸੰਵਿਧਾਨਿਕ ਤੌਰ ਤੇ ਜੇ ਮੰਨੀਏ ਤਾਂ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਇਸ ਦਾ ਕਾਰਨ ਕੀ ਹੋ ਸਕਦਾ ਹੈ?
ਇਹਦਾ ਕਾਰਨ ਤਾਂ ਜੀ ਸਰਕਾਰ ਹੀ ਦੱਸ ਸਕਦੀ ਹੈ ਵੀ ਕਿਉਂ ਨਹੀਂ ਛੱਡਿਆ ਜਾ ਸਕਦਾ, ਪਰ ਉਹਨਾਂ ਨੇ ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਚੁੱਕੀਆਂ। ਕੋਈ ਵੀ ਮਤਲਬ ਹੁੰਦਾ ਦਸ ਸਾਲ ਜਾਂ ਵੀਹ ਸਾਲ ਸਜ਼ਾ ਹੁੰਦੀ ਹੈ, ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ। ਠੀਕ ਹੈ ਜੀ, ਇਹਦਾ ਹੁਣ ਸਰਕਾਰ ਨੂੰ ਛੱਡ ਦੇਣਾ ਚਾਹੀਦਾ ਉਹਨਾਂ ਨੂੰ, ਬਸ ਇਹੀ ਹੈ ਜੀ।
ਜਿਵੇਂ ਕਿ ਬਾਈ ਜੀ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਜੇ ਅਸੀਂ ਇਹਨਾਂ ਨੂੰ ਛੱਡਦੇ ਹਾਂ ਤਾਂ ਕਾਨੂੰਨ ਵਿਵਸਥਾ ਵਿਗੜਦੀ ਹੈ।
ਜੀ ਦੇਖੋ, ਇਹ ਸਰਕਾਰ ਦੇ ਮਾੜੀ ਗੱਲ ਹੈ। ਕਾਨੂੰਨ ਵਿਵਸਥਾ ਸਰਕਾਰ ਹਮੇਸ਼ਾ ਵਿਗਾੜਦੀ। ਹੁਣ ਅਸੀਂ ਸ਼ਾਂਤੀਪੂਰਵਕ ਜਾ ਰਹੇ ਹਾਂ, ਅੱਗੇ ਗੋਲੇ ਸਿੱਟਣ ਦੀ ਤਿਆਰੀ ਆ, ਬਿਲਕੁਲ ਬੈਰੀਕੇਡ ਲੱਗੇ ਆ, ਤਾਂ ਇਹ ਕਾਨੂੰਨ ਵਿਵਸਥਾ ਸਰਕਾਰ ਵਿਗਾੜ ਰਹੀ ਹੈ। ਅਸੀਂ ਤਾਂ ਆਪਦੇ ਗੁਰੂ ਘਰ ਜਾ ਰਹੇ ਹਾਂ। ਜਿਹੜੇ ਉਹ ਲੋਕ ਜੇਲ੍ਹਾਂ ਦੇ ਵਿੱਚ ਬੰਦ ਨੇ, ਚਾਹੇ ਜਗਤਾਰ ਸਿੰਘ ਹਵਾਰਾ ਹੈ ਜਾਂ ਬਲਵੰਤ ਸਿੰਘ ਰਾਜੋਆਣਾ ਹੈ ਜਾਂ ਜਿੰਨੇ ਵੀ ਸਾਥੀ ਨੇ, ਔਰ ਖਾਸ ਕਰਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਇੰਜੀਨੀਅਰ ਸੀਗੇ, ਜਿਹੜਾ ਉਹਨਾਂ ਨੇ ਕੰਮ ਉਦੋਂ ਕੀਤਾ, ਉਦੋਂ ਦੀ ਸਰਕਾਰ ਨੇ ਜੋ ਰਿਪਰੈਸ਼ਨ ਪੰਜਾਬੀਆਂ ਤੇ ਸਿੱਖਾਂ ਤੇ ਕੀਤਾ, ਇਹ ਐਕਸ਼ਨ ਦਾ ਰਿਐਕਸ਼ਨ ਸੀ। ਹਰ ਬੰਦੇ ਨੂੰ ਆਪਦਾ ਸਵੈ ਮਾਨ ਨਾਲ, ਇੱਛਾ ਨਾਲ, ਆਪਦੀ ਆਜ਼ਾਦੀ ਨਾਲ, ਆਪਦੇ ਧਾਰਮਿਕ ਰਹੁ ਰੀਤਾਂ ਦੇ ਨਾਲ ਆਪਦੀ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ, ਪਰ ਵਾਇਲੇਸ਼ਨ ਸਰਕਾਰ ਨੇ ਕੀਤੀ। ਪੰਜਾਬ ਦੇ ਵਿੱਚ ਦਸ ਸਾਲ ਵਾਇਲੇਸ਼ਨ ਸਰਕਾਰ ਨੇ ਕੀਤੀ, ਦਰਬਾਰ ਸਾਹਿਬ ਦੇ ਉੱਤੇ ਹਮਲਾ ਸਰਕਾਰ ਨੇ ਕੀਤਾ, ਭਾਰਤੀ ਫੌਜ ਨੇ ਕੀਤਾ। ਉਹਦੇ ਰਿਐਕਸ਼ਨ ਦੇ ਵਿੱਚ ਜੋ ਇਹਨਾਂ ਨੌਜਵਾਨਾਂ ਨੇ ਕੀਤਾ ਸੀਗਾ, ਉਸ ਤੋਂ ਬਾਅਦ ਦੱਸੋ ਇੰਨੇ ਸਾਲ ਉਹ ਜੇਲ੍ਹਾਂ 'ਚ ਰਹਿ ਚੁੱਕੇ ਆ, ਕਿਸੇ ਇੱਕ ਜੇਲ੍ਹ 'ਚ ਰਹਿੰਦਿਆਂ ਹੋਏ ਵੀ ਕਿਸੇ ਇੱਕ ਵਿਅਕਤੀ ਨੂੰ ਨੁਕਸਾਨ ਤੱਕ ਨਹੀਂ ਪਹੁੰਚਾਇਆ। ਜਿਹੜੇ ਕੋਈ ਸਾਥੀ ਗੁਰਦੀਪ ਸਿੰਘ ਖੇੜਾ ਵਰਗੇ ਪੈਰੋਲ ਤੇ ਆਉਂਦੇ ਰਹੇ ਆ, ਉਹਨਾਂ ਨੇ ਪੈਰੋਲ ਦੇ ਦੌਰਾਨ ਕਿਸੇ ਇੱਕ ਸਿੰਗਲ ਵਿਅਕਤੀ ਨੂੰ ਨੁਕਸਾਨ ਤੱਕ ਨਹੀਂ ਪਹੁੰਚਾਇਆ। ਤਾਂ ਜਦੋਂ ਉਹ ਜਵਾਨੀ ਵੇਲੇ ਗਏ, ਅੱਜ ਉਹ ਬਿਰਧ ਅਵਸਥਾ 'ਚ ਆ ਗਏ ਆ, ਇੰਨੇ ਸਾਲਾਂ 'ਚ ਉਹਨਾਂ ਨੇ ਨੁਕਸਾਨ ਨਹੀਂ ਪਹੁੰਚਾਇਆ, ਤਾਂ ਫਿਰ ਕਿਵੇਂ ਉਹ ਕਰ ਸਕਦੇ ਗਲਤ? ਇਹ ਸਿਰਫ ਤੇ ਸਿਰਫ ਸਰਕਾਰ ਦਾ ਧੱਕਾ। ਸਰਕਾਰ ਜਦੋਂ ਕਿਸੇ ਧਰਮ ਦੇ, ਕਿਸੇ ਭਾਈਚਾਰੇ ਦੇ ਲੋਕਾਂ ਨੂੰ ਜਾਣਬੁੱਝ ਕੇ ਨਹੀਂ ਛੱਡਦੀ, ਜ਼ਲੀਲ ਕਰਦੀ ਆ ਧਾਰਮਿਕ ਘੱਟ ਗਿਣਤੀ ਨੂੰ, ਤਾਂ ਫਿਰ ਰੋਹ ਜਾਗਣਾ ਜਿਹੜਾ ਉਹ ਜ਼ਰੂਰੀ ਬਣ ਜਾਂਦਾ ਜਾਂ ਮਜਬੂਰੀ ਬਣ ਜਾਂਦਾ। ਤਾਂ ਇਹ ਜਿਹੜਾ ਵਾਇਲੇਸ਼ਨ ਕਰ ਹੁੰਦਾ ਜਾਂ ਕਰਾਇਆ ਜਾਂਦਾ, ਸਰਕਾਰ ਵੱਲੋਂ ਕਰਾਇਆ ਜਾਂਦਾ, ਇਹਦੇ ਲਈ ਪੂਰਨ ਤੌਰ ਤੇ ਸਰਕਾਰ ਦੋਸ਼ੀ ਹੈ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਤੁਰੰਤ ਰਿਹਾ ਕਰੇ। ਉਹ ਆਪਣੀਆਂ ਜਵਾਨੀਆਂ ਜਿਹੜੀਆਂ ਜੇਲ੍ਹਾਂ 'ਚ ਲੰਘਾ ਚੁੱਕੇ ਨੇ, ਹੁਣ ਉਹਨਾਂ ਨੂੰ ਵੀ ਹੱਕ ਹੈ। ਜੇ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ ਜਾਂ ਦੂਜਿਆਂ ਲੋਕਾਂ ਨੂੰ ਹੱਕ ਹੈ ਆਪਦੇ ਪਰਿਵਾਰਾਂ 'ਚ ਰਹਿਣ ਦਾ, ਜੇ ਗ੍ਰਹਿ ਮੰਤਰੀ ਨੂੰ ਹੱਕ ਹੈ, ਤਾਂ ਉਹਨਾਂ ਜਿਹੜੇ ਉਹ ਕੌਮ ਦੇ ਬੰਦੀ ਸਿੰਘ ਨੇ ਜਾਂ ਜਿਹੜੇ ਸਿਆਸੀ ਕੈਦੀ ਨੇ, ਜਿਨ੍ਹਾਂ ਉੱਤੇ ਅੱਜ ਤੱਕ ਕੋਈ ਟ੍ਰਾਇਲ ਨਹੀਂ ਚਲਾਇਆ ਗਿਆ, ਉਮਰ ਖਾਲਦ ਵਰਗੇ ਨੌਜਵਾਨ ਜਿਹੜੇ ਜਿਹੜੇ ਲਾਅ ਦੀ ਪੜ੍ਹਾਈ ਕਰ ਚੁੱਕੇ ਨੇ, ਜਿਹੜੇ ਵਰਵਰਾ ਰਾਓ ਵਰਗੇ ਬੁੱਧੀਜੀਵੀ ਜਿਹੜੇ ਸਰਕਾਰ ਦੀਆਂ ਮੀਟਿੰਗਾਂ 'ਚ ਬੈਠਦੇ ਰਹੇ ਨੇ, ਜਿਨ੍ਹਾਂ ਲੋਕਾਂ ਤੇ ਟ੍ਰਾਇਲ ਨਹੀਂ ਚਲਾਇਆ ਗਿਆ ਅੱਜ ਤੱਕ, ਉਹਨਾਂ ਸਾਰਿਆਂ ਨੂੰ ਤੇ ਜਿਹੜੇ ਸਾਡੇ ਪੰਜਾਬ ਦੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹਨਾਂ ਨੂੰ ਰਿਹਾ ਕਰਨ ਨਾਲ ਕੋਈ ਅਸ਼ਾਂਤੀ ਨਹੀਂ ਫੈਲਣ ਲੱਗੀ, ਪਰ ਜੇਕਰ ਉਹਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਫਿਰ ਲੋਕਾਂ ਦੇ ਦਿਲਾਂ ਵਿੱਚ ਰੋਹ ਜਾਗਣਾ ਜ਼ਰੂਰੀ ਹੈ। ਸਰਕਾਰ ਤੋਂ ਉਹ ਰੋਹ ਫਿਰ ਸੰਭਾਲਿਆ ਨਹੀਂ ਜਾਣਾ।
ਜਿਵੇਂ ਕਿ ਸਰਕਾਰ ਤਾਂ ਉਹਨਾਂ ਨੂੰ ਅੱਤਵਾਦੀਆਂ ਨਾਲ ਵੀ ਜੋੜ ਦਿੰਦੀ ਹੈ ਕਿ ਇਹ ਤਾਂ ਅੱਤਵਾਦੀ ਨੇ, ਅਸੀਂ ਇਹਨਾਂ ਨੂੰ ਛੱਡ ਹੀ ਨਹੀਂ ਸਕਦੇ।
ਦੇਖੋ, ਕੋਈ ਵੀ ਜਿਹੜੀ ਮੌਕੇ ਦੀ ਸਰਕਾਰ ਹੁੰਦੀ, ਜਦੋਂ ਮੁਗਲ ਸਲਤਨਤ ਸੀ ਤਾਂ ਉਹ ਜਿਹੜੇ ਸਾਡੇ ਸਿੱਖ ਯੋਧਿਆਂ ਨੂੰ ਅੱਤਵਾਦੀ ਕਹਿੰਦੀ ਰਹੀ। ਜਦੋਂ ਅੰਗਰੇਜ਼ ਸੀਗੇ ਤਾਂ ਅੰਗਰੇਜ਼ ਸਾਡੇ ਭਗਤ ਸਿੰਘ ਉਹਨਾਂ ਨੂੰ, ਕ੍ਰਾਂਤੀਕਾਰੀਆਂ ਨੂੰ, ਬੱਬਰ ਅਕਾਲੀਆਂ ਨੂੰ ਅੱਤਵਾਦ ਕਹਿੰਦੇ ਰਹੇ। ਪਰ ਜਦੋਂ ਕੋਈ ਝੂਠ ਦਾ ਸਾਮਰਾਜ ਡਿੱਗਦਾ ਤਾਂ ਫੇਰ ਉਹ ਯੋਧਿਆਂ ਦਾ ਇਤਿਹਾਸ ਲਿਖਿਆ ਜਾਂਦਾ। ਅਜੋਕੀ ਸਰਕਾਰ ਬੇਸ਼ੱਕ ਸਾਨੂੰ ਧਾਰਮਿਕ ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ ਜਾਂ ਆਪਦੇ ਸਿਆਸੀ ਵਿਰੋਧੀ ਨੂੰ ਅੱਤਵਾਦੀ ਕਹਿੰਦੀ ਹੋਵੇ, ਪਰ ਜਦੋਂ ਇਹ ਯੁੱਗ ਬਦਲੇਗਾ, ਲੋਕਾਂ ਦੇ ਰਹਿਣ ਲਾਇਕ ਸਮਾਜ ਬਣੇਗਾ, ਤਾਂ ਇਹ ਲੋਕ ਇਤਿਹਾਸ ਦੇ ਵਿੱਚ ਹੀਰੋ ਗਿਣੇ ਜਾਣਗੇ ਤੇ ਸਰਕਾਰ ਜਾਬਰ, ਅੱਤਵਾਦੀ ਤੇ ਨਸਲਕੁਸ਼ੀ ਕਰਨ ਦੇ ਤੌਰ ਤੇ ਇਹ ਮੰਨੀ ਜਾਵੇਗੀ। ਜੀ
ਬਾਈ ਜੀ, ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਤਾਂ ਸਾਰੀਆਂ ਸਰਕਾਰਾਂ ਇਹ ਕਹਿੰਦੀਆਂ ਕਿ ਇਸ ਬੰਦੀ ਸਿੰਘਾਂ ਦੇ ਮੁੱਦੇ ਨੂੰ ਅੱਗੇ ਰੱਖ ਕੇ ਰੱਖਿਆ ਜਾਂਦਾ ਹੈ, ਪਰ ਹੁਣ ਸਰਕਾਰ ਸੱਤਾ ਦੇ ਵਿੱਚ ਹੈ, ਕਿੰਨਾ ਕੁ ਉਹਨਾਂ ਨੇ ਇਸ ਦੇ ਵੱਲ ਤੁਹਾਡਾ ਸਾਥ ਦਿੱਤਾ ਹੈ?
ਕੋਈ ਸਾਥ ਨਹੀਂ ਦਿੱਤਾ ਹੈਗਾ। ਹੁਣ ਤੁਸੀਂ ਆ ਥੋੜ੍ਹੇ ਦਿਨ ਪਹਿਲਾਂ ਲਾ ਲਓ, ਚੰਡੀਗੜ੍ਹ ਯੂਨੀਵਰਸਿਟੀ ਦੇ ਉੱਤੇ ਇੱਕ ਡਾਕਾ ਮਾਰਿਆ ਬੀਜੇਪੀ ਸਰਕਾਰ ਨੇ, ਪੰਜਾਬੀਆਂ ਨੇ ਮੂੰਹ ਤੋੜ ਜਵਾਬ ਦਿੱਤਾ। ਉੱਥੇ ਧਰਨੇ ਤੇ ਸਾਰੇ ਸਟੂਡੈਂਟ, ਸਾਰੀਆਂ ਕਿਸਾਨ ਜਥੇਬੰਦੀਆਂ, ਬੁੱਧੀਜੀਵੀ ਸਾਰੇ ਉੱਥੇ ਬੈਠੇ ਨੇ ਮੌਜੂਦ ਧਰਨੇ ਤੇ। ਤੇ ਹੁਣ ਤੁਸੀਂ ਬੰਦੀ ਸਿੰਘਾਂ ਦੇ ਮੋਰਚਾ ਲੱਗਿਆ ਹੋਇਆ ਮੋਹਾਲੀ ਤਿੰਨ ਸਾਲ ਤੋਂ, ਤੇ ਉਹਨਾਂ ਨੇ ਕੋਈ ਵੀ ਸਾਡੀ ਮਤਲਬ ਸਿੱਖਾਂ ਦੀ ਕੋਈ ਸੁਣਵਾਈ ਨਹੀਂ ਕਰੀ ਹੈਗੀ। ਜਿਹੜਾ ਇੱਕ ਸਰਸੇ ਵਾਲਾ ਸਾਧ ਆ, ਉਹਨੂੰ ਜਦੋਂ ਵੀ ਕਹਿੰਦੇ ਆ ਪ੍ਰਾਹੁਣੇ ਵਾਂਗ ਪੈਰਲ ਤੇ ਛੱਡ ਦਿੰਦੇ ਨੇ। ਬੰਦੇ ਜਿਹੜੇ ਸਿੱਖ ਨੇ, ਇਹਨਾਂ ਨੂੰ ਸਰਕਾਰਾਂ ਨੂੰ ਇਹ ਚੁੱਭਦੇ ਨੇ ਵੀ ਆਪਣੇ ਹੱਕ ਮੰਗਦੇ ਨੇ, ਹੱਕ ਮੰਗਣ ਜਾਣਦੇ ਨੇ ਇਹ।
ਇਹ ਚੀਜ਼ ਤੋਂ ਇਹਨਾਂ ਨੂੰ ਡਰ ਹੋਇਆ ਹੋਇਆ ਬੀਜੇਪੀ ਦੀ ਸਰਕਾਰ ਨੂੰ। ਆ ਤੁਸੀਂ ਹੁਣ ਦੇਖ ਲਓ, ਬੈਰੀਕੇਡਿੰਗ ਕੀਤੀ ਹੋਈ ਆ, ਇਹ ਮਤਲਬ ਕੋਈ ਪਿਆਰ ਵਾਲਾ ਰਵੱਈਆ? ਇਹ ਜਿਹੜਾ ਦੰਗਿਆਂ ਵਾਲਾ ਕੰਮ ਆ, ਇਹ ਸਰਕਾਰ ਫੈਲਾਉਂਦੀ ਆ ਬਿਲਕੁਲ।
ਬਾਈ, ਅੱਗੇ ਬੈਰੀਕੇਡਿੰਗ ਕੀਤੀ ਹੋਈ, ਕੀ ਲੱਗਦਾ ਕਿ ਦਿੱਲੀ ਜਾਓਗੇ?
ਨਹੀਂ, ਦੇਖੋ ਜੀ, ਦਿੱਲੀ ਤਾਂ ਅਸੀਂ ਜਾਵਾਂਗੇ ਹੀ ਜਾਵਾਂਗੇ, ਕਿਉਂਕਿ ਸਾਡਾ ਹੱਕ ਹੈ, ਸਾਡੀ ਰਾਜਧਾਨੀ ਆ ਉਹ, ਉਹ 'ਤੇ ਜਾਣ ਨੂੰ ਸਾਨੂੰ ਇਹ ਰੋਕ ਨਹੀਂ ਸਕਦੇ, ਠੀਕ ਹੈ ਕਿ ਨਹੀਂ? ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ, ਉਦੋਂ ਤਾਂ ਇਹ ਕਹਿ ਦਿੰਦੇ ਨੇ ਪੰਜਾਬੀ ਮਾੜੇ ਨੇ। ਉਦੋਂ ਉਹ ਮਤਲਬ ਸਾਡੇ ਜਿਹੜੇ ਹੱਕ ਨੇ ਨਾ, ਉਹ ਉਹ ਇਹਨਾਂ ਨੂੰ ਚੁੱਭਦੇ ਨੇ। ਮਤਲਬ ਹੱਕ ਨਾ ਮੰਗੋ, ਬਸ ਸਾਡੇ ਥੱਲੇ ਲੱਗੇ ਰਹੋ। ਹੁਣ ਬੰਦੀ ਸਿੰਘ ਨੇ, ਦੇਖ ਲਓ ਤੁਸੀਂ ਵੀ ਕਿੰਨੀਆਂ ਉਮਰਾਂ ਉਹਨਾਂ ਨੇ ਜੇਲ੍ਹਾਂ 'ਚ ਗਾਲਤੀਆਂ, ਕੀ ਉਹਨਾਂ ਦਾ ਉਹਨਾਂ ਦਾ ਹੱਕ ਨਹੀਂ ਹੈਗਾ ਆਪਣੇ ਪਰਿਵਾਰਾਂ 'ਚ, ਬੱਚਿਆਂ 'ਚ ਬੈਠਣ ਦਾ? ਜਦ ਕਿ ਉਹ ਰਿਹਾ ਹੋ ਰਹੇ ਨੇ, ਸਾਰੇ ਕੇਸਾਂ 'ਚੋਂ ਰਿਹਾ ਹੋ ਰਹੇ ਨੇ ਉਹ।
ਬਾਈ, ਅੱਗੇ ਦਾ ਪ੍ਰਦਰਸ਼ਨ ਕੀ ਰਹੇਗਾ? ਜੇਕਰ ਇਹ ਦਿੱਲੀ ਨਹੀਂ ਜਾਣ ਦਿੰਦੇ ਤਾਂ ਅੱਗੇ ਦੇ ਕੀ ਵਿਉਂਤ ਤੁਸੀਂ ਤਿਆਰ ਕੀਤੀ ਹੈ?
ਅੱਗੇ ਦੀ ਵਿਉਂਤ ਇਹੀ ਹੈ, ਜੋ ਸਾਨੂੰ ਮੋਰਚਾ ਪਿੱਛੇ ਲੱਗਿਆ, ਜੋ ਸਾਨੂੰ ਜਿੱਦਾਂ ਦੀ ਕਾਲ ਦੇਵੇਗਾ, ਜੇ ਉਹ ਕਹੇਗਾ ਅੱਗੇ ਜਾਣਾ ਤਾਂ ਅਸੀਂ ਬੈਰੀਕੇਡ ਪੱਟ ਕੇ ਅੱਗੇ ਜਾਵਾਂਗੇ, ਜੇ ਉਹ ਕਹੇਗਾ ਇੱਥੇ ਬੈਠਣਾ, ਇੱਥੇ ਬੈਠਾਂਗੇ। ਜਿਵੇਂ ਉੱਤੋਂ ਵੱਡਿਆਂ ਦੀ ਕਾਲ ਆਏਗੀ, ਅਸੀਂ ਉੱਦਾਂ ਤਿਆਰ।
ਮਤਲਬ ਅੱਗੇ ਅੱਗੇ ਜਾਣ ਦਾ ਕੋਈ ਅਜੇ ਤੱਕ ਹੈ ਨਹੀਂ?
ਜਦੋਂ ਤੱਕ ਸਾਨੂੰ ਪਿੱਛੋਂ ਕਾਲ ਨਹੀਂ ਆਉਂਦੀ ਮੋਰਚੇ ਤੋਂ, ਉਦੋਂ ਤੱਕ ਅਸੀਂ ਕੁਝ ਨਹੀਂ ਕਰਾਂਗੇ। ਜੇ ਉੱਥੋਂ ਸਾਨੂੰ ਕਹਿੰਦੇ ਨੇ ਵੀ ਮੋਰਚੇ ਅੱਗੇ ਲੈ ਜਾਓ, ਤੇ ਫਿਰ ਅਸੀਂ ਤਿਆਰ ਬਰ ਤਿਆਰ ਹਾਂ, ਫੌਜਾਂ ਸਾਰੀਆਂ ਤਿਆਰ ਨੇ।
ਇਹ ਮਤਲਬ ਸ਼ਾਂਤਮਈ ਤਰੀਕੇ ਦੇ ਨਾਲ ਤੁਸੀਂ ਇੱਕ ਮਾਰਚ ਕਰਨ ਦੇ ਲਈ ਦਿੱਲੀ ਜਾਣਾ ਸੀ, ਪਰ ਫਿਰ ਵੀ ਤੁਹਾਨੂੰ ਇੱਥੇ ਰੋਕਿਆ ਗਿਆ।
ਬਿਲਕੁਲ ਜੀ, ਇਹ ਦੋ ਦੋ ਢਾਈ ਮਹੀਨੇ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ ਕਿ ਅਸੀਂ ਇੱਕ ਦਿਨ ਲਈ ਜਾਣਾ, ਕੋਈ ਅਸੀਂ ਪੱਕਾ ਮੋਰਚਾ ਨਹੀਂ ਲਾਉਣਾ। ਇਹ ਪਤਾ ਨਹੀਂ ਸਰਕਾਰ ਨੂੰ ਕੀ ਡਰ ਸਾਡਾ ਖਾਂਦਾ, ਸਾਨੂੰ ਤੇ ਆਪ ਨਹੀਂ ਸਮਝ ਆਉਂਦੀ ਹੈ। ਹਰੇਕ ਵਾਰੀ ਪੰਜਾਬੀਆਂ ਨਾਲ ਲੜਦੀ ਹੈ ਬੀਜੇਪੀ ਸਰਕਾਰ। ਜਦੋਂ ਤਾਂ ਬਾਰਡਰਾਂ ਤੇ ਖੜਨਾ ਹੁੰਦਾ ਉਦੋਂ ਪੰਜਾਬੀ ਯਾਦ ਆਉਂਦੇ ਨੇ, ਉਦੋਂ ਖਾਲਸੇ ਦਾ ਝੰਡਾ ਵੀ ਯਾਦ ਆ ਜਾਂਦਾ। ਅੱਜ ਜੇ ਸਾਡੇ ਖਾਲਸੇ ਦਾ ਝੰਡਾ ਲੱਗਾ ਹੈ ਤੇ ਇਹ ਇਹਨੂੰ ਚੁੱਭਦਾ। ਤੇ ਅੱਜ ਤੱਕ ਆਰਐਸਐਸ ਦਾ ਇੱਕ ਵੀ ਬੰਦਾ ਦੱਸ ਦਿਓ ਜਿਹੜਾ ਕਿਤੇ ਬਾਰਡਰ ਤੇ ਲੜਿਆ ਹੋਵੇ। ਇਹ ਖਾਕੀ ਕੱਛਿਆਂ ਵਾਲੇ ਸਿਰਫ ਗੱਲਾਂ ਜੋਗੇ ਨੇ, ਲੋਕਾਂ ਨੂੰ ਧਰਮਾਂ ਦੇ ਨਾਂ ਤੇ ਲੜਾਉਣਾ ਚਾਹੁੰਦੇ ਨੇ, ਹੋਰ ਕੁਝ ਨਹੀਂ ਇਹਨਾਂ ਦੇ ਪੱਲੇ। ਹੁਣ ਤੁਸੀਂ ਵੇਖੋ ਆ ਚਾਰ ਪੰਜ ਦਿਨ ਪਹਿਲਾਂ ਜਿਹੜਾ ਉੱਥੇ ਬਲਾਸਟ ਹੋਇਆ, ਇਹ ਵੀ ਇਹਨਾਂ ਦੀ ਇੱਕ ਚਾਲ ਹੈ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜੇ। ਬਲਾਸਟ ਹੋਇਆ ਦਿੱਲੀ, ਡਰਾਈ ਜਾਂਦੇ ਲੋਕ ਪੰਜਾਬ ਦਿਆਂ ਨੂੰ, ਥਾਂ ਥਾਂ ਤੇ ਨਾਕੇ ਲਾਈ ਜਾਂਦੇ। ਉਹ ਯਾਰ, ਬਲਾਸਟ ਦਿੱਲੀ ਹੋਇਆ, ਪੰਜਾਬ ਦੇ ਵਿੱਚ ਚੈਕਿੰਗ ਕਾਹਦੀ ਤੁਸੀਂ ਕਰਤੀ? ਇਹਦਾ ਮਤਲਬ ਤੁਸੀਂ ਪੰਜਾਬੀਆਂ ਨੂੰ ਇੱਕ ਵੱਖਰਾ ਹੀ ਸੂਬਾ ਸਮਝਦੇ ਜੇ, ਅੱਤਵਾਦੀ ਸਮਝਦੇ ਜੇ, ਖਾਲਿਸਤਾਨੀ ਸਮਝਦੇ ਜੇ। ਤੁਸੀਂ ਸਾਨੂੰ ਕਿਤੇ ਸਾਨੂੰ ਜੀਣ ਦਾ ਜੀਣ ਦਿਓ, ਸਾਡਾ ਵੀ ਜੀਣ ਦਾ ਅਧਿਕਾਰ ਹੈ, ਸਾਨੂੰ ਜੀਣ ਦਿਓ, ਸਾਨੂੰ ਆਪਦੇ ਹੱਕ ਲੈਣ ਦਿਓ ਤੇ ਨਾ ਸਾਨੂੰ ਵਾਰ-ਵਾਰ ਮਜਬੂਰ ਕਰੋ, ਨਹੀਂ ਤਾਂ ਇਹਦਾ ਜਿਹੜਾ ਖਮਿਆਜਾ ਉਹ ਬੀਜੇਪੀ ਸਰਕਾਰ ਨੂੰ ਭੁਗਤਣਾ ਬੜਾ ਔਖਾ ਹੋ ਜਾਏਗਾ।